ਇੱਕ ਪਾਸੇ ਤਾਂ ਜਿੱਥੇ ਦੇਸ਼ ਭਰ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਚੋਣ ਜਾਬਤਾ ਲਾਗੂ ਹੈ, ਪਰ ਦੂਸਰੇ ਪਾਸੇ ਹੀ ਚੋਰ ਤੇ ਲੁਟੇਰੇ ਇਸ ਚੋਣ ਜਾਬਤੇ ਦੌਰਾਨ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਪ੍ਰਬੰਧਾਂ ਦੀਆਂ ਧੱਜੀਆਂ ਉਡਾ ਰਹੇ ਨੇ ਤੇ ਬਿਨ ਨਾਗਾ ਵਾਰਦਾਤਾਂ ਨੂੰ ਸ਼ਰੇਆਮ ਹੀ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੁੱਖ ਜੀਟੀ ਰੋਡ ਨਜ਼ਦੀਕ ਕੋਰਟ ਕੰਪਲੈਕਸ ਫਗਵਾੜਾ ਵਿਖੇ, ਜਿੱਥੇ ਚਿੱਟੇ ਦਿਨ ਹੀ ਲੁਟੇਰੇ ਇੱਕ ਮਹਿਲਾ ਦੇ ਗਲ ਵਿੱਚੋਂ ਸੋਨੇ ਦੀ ਚੇਨ ਝਪਟ ਕੇ ਫਰਾਰ ਹੋ ਗਏ। ਪੀੜਤ ਵਿਅਕਤੀ ਰਜੇਸ਼ ਸਿਆਲ ਵਾਸੀ ਅਰਬਨ ਸਟੇਟ ਫਗਵਾੜਾ ਨੇ ਦੱਸਿਆ ਕਿ ਉਹ ਜਦੋਂ ਆਪਣੀ ਪਤਨੀ ਸੁਨੀਤਾ ਸਿਆਲ ਨਾਲ ਬੈਂਕ ਤੋਂ ਹੋ ਕੇ ਵਾਪਸ ਘਰ ਜਾ ਰਿਹਾ ਸੀ ਤਾਂ ਕੋਰਟ ਕੰਪਲੈਕਸ ਨਜ਼ਦੀਕ ਝਪਟਮਾਰ ਉਸ ਦੀ ਪਤਨੀ ਦੇ ਗਲ ਵਿੱਚ ਪਾਈ ਕਰੀਬ ਡੇਢ ਤੋਂ ਦੋ ਤੋਲੇ ਸੋਨੇ ਦੀ ਚੇਨ ਝਪਟ ਕੇ ਫਰਾਰ ਹੋ ਗਏ, ਜਿਸ ਬਾਰੇ ਥਾਣਾ ਸਿਟੀ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਸਰ, ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ?
ਮਾਮਲਾ ਇਹ ਆ ਵੀ ਅਸੀਂ ਬੈਂਕ ਤੋਂ ਘਰ ਜਾ ਰਹੇ ਸੀ, ਅਰਬਨ ਸਟੇਟ ਕਚਹਿਰੀ ਦੇ ਕੋਲ, ਕਚਹਿਰੀ ਦੇ ਕੋਲੋਂ ਬ- ਪੁਲ ਦੇ ਉੱਤੇ ਚੜ੍ਹਨ ਲੱਗੇ ਆ ਤਾਂ ਪਿੱਛੋਂ ਚੈਨ ਲਾ, ਮੇਰੀ ਮਿਸਿਜ ਮੇਰੇ ਐਕਟਿਵਾ ਦੇ ਮਗਰ ਬੈਠੀ ਸੀ, ਉਹਨਾਂ ਦੀ ਚੈਨ ਲਾਹ ਕੇ ਲੈ ਗਏ।
ਤੁਹਾਡੇ ਮਿਸਿਸ ਦਾ ਨਾਂ ਕੀ ਹੈ ਜੀ?
ਸੁਨੀਤਾ ਸਿਆਲ।
ਤੇ ਸਰ, ਇਹ ਕਿੰਨੇ ਕੁ ਵਜੇ ਹੋਇਆ ਹਾਦਸਾ?
ਇੱਕ ਵ- ਇਹ ਬਾਰਾਂ ਵੱਜ ਕੇ ਪੰਜਾਹ ਕੁ ਮਿੰਟ ਤੇ।
ਤੇ ਸਰ, ਚੈਨ ਕਿੰਨੇ ਕੁ ਤੋਲੇ ਦੀ ਸੀ?
ਡੇਢ ਤੋਂ ਦੋ ਤੋਲੇ ਦੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਇਸ ਦਰਖਾਸਤ ਦੇ ਕੇ ਆਏ ਆ। ਐਸਐਚਓ ਸਾਹਿਬ ਕਹਿੰਦੇ ਪੈਰਵਾਈ ਕਰਦੇ ਆ।
ਤੇ ਕੋਈ ਕੈਮਰੇ ਕੂਮਰੇ ਦੀ ਭਾਲ ਕੀਤੀ ਕੋਈ ਸੀਸੀਟੀਵੀ ਕੈਮਰੇ 'ਚ?
ਨਹੀਂ, ਹਾਲੇ ਨਹੀਂ, ਕਹਿੰਦੇ ਜਾਂ ਡਿਊਟੀ ਅਫਸਰ ਨੂੰ ਮਿਲਿਆ ਮੈਂ।
ਹਾਂਜੀ।
ਡਿਊਟੀ ਅਫਸਰ ਕਹਿੰਦਾ ਕੈਮਰੇ ਜਾ ਕੇ ਦੇਖਦੇ ਆ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ, ਤੇ ਇਹਦੇ ਬਾਰੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੰਗ ਕੀ ਹੈ ਜੀ, ਬੁਰਾ ਹਾਲ ਆ, ਜੰਗਲ ਰਾਜ ਆ, ਕੋਈ ਜਾਣਦਾ ਨਹੀਂ ਕੁਛ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਕੋਈ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ।
ਇੱਕ ਪਾਸੇ ਤਾਂ ਜਿੱਥੇ ਦੇਸ਼ ਭਰ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਚੋਣ ਜਾਬਤਾ ਲਾਗੂ ਹੈ, ਪਰ ਦੂਸਰੇ ਪਾਸੇ ਹੀ ਚੋਰ ਤੇ ਲੁਟੇਰੇ ਇਸ ਚੋਣ ਜਾਬਤੇ ਦੌਰਾਨ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਪ੍ਰਬੰਧਾਂ ਦੀਆਂ ਧੱਜੀਆਂ ਉਡਾ ਰਹੇ ਨੇ ਤੇ ਬਿਨ ਨਾਗਾ ਵਾਰਦਾਤਾਂ ਨੂੰ ਸ਼ਰੇਆਮ ਹੀ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੁੱਖ ਜੀਟੀ ਰੋਡ ਨਜ਼ਦੀਕ ਕੋਰਟ ਕੰਪਲੈਕਸ ਫਗਵਾੜਾ ਵਿਖੇ, ਜਿੱਥੇ ਚਿੱਟੇ ਦਿਨ ਹੀ ਲੁਟੇਰੇ ਇੱਕ ਮਹਿਲਾ ਦੇ ਗਲ ਵਿੱਚੋਂ ਸੋਨੇ ਦੀ ਚੇਨ ਝਪਟ ਕੇ ਫਰਾਰ ਹੋ ਗਏ। ਪੀੜਤ ਵਿਅਕਤੀ ਰਜੇਸ਼ ਸਿਆਲ ਵਾਸੀ ਅਰਬਨ ਸਟੇਟ ਫਗਵਾੜਾ ਨੇ ਦੱਸਿਆ ਕਿ ਉਹ ਜਦੋਂ ਆਪਣੀ ਪਤਨੀ ਸੁਨੀਤਾ ਸਿਆਲ ਨਾਲ ਬੈਂਕ ਤੋਂ ਹੋ ਕੇ ਵਾਪਸ ਘਰ ਜਾ ਰਿਹਾ ਸੀ ਤਾਂ ਕੋਰਟ ਕੰਪਲੈਕਸ ਨਜ਼ਦੀਕ ਝਪਟਮਾਰ ਉਸ ਦੀ ਪਤਨੀ ਦੇ ਗਲ ਵਿੱਚ ਪਾਈ ਕਰੀਬ ਡੇਢ ਤੋਂ ਦੋ ਤੋਲੇ ਸੋਨੇ ਦੀ ਚੇਨ ਝਪਟ ਕੇ ਫਰਾਰ ਹੋ ਗਏ, ਜਿਸ ਬਾਰੇ ਥਾਣਾ ਸਿਟੀ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਸਰ, ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ?
ਮਾਮਲਾ ਇਹ ਆ ਵੀ ਅਸੀਂ ਬੈਂਕ ਤੋਂ ਘਰ ਜਾ ਰਹੇ ਸੀ, ਅਰਬਨ ਸਟੇਟ ਕਚਹਿਰੀ ਦੇ ਕੋਲ, ਕਚਹਿਰੀ ਦੇ ਕੋਲੋਂ ਬ- ਪੁਲ ਦੇ ਉੱਤੇ ਚੜ੍ਹਨ ਲੱਗੇ ਆ ਤਾਂ ਪਿੱਛੋਂ ਚੈਨ ਲਾ, ਮੇਰੀ ਮਿਸਿਜ ਮੇਰੇ ਐਕਟਿਵਾ ਦੇ ਮਗਰ ਬੈਠੀ ਸੀ, ਉਹਨਾਂ ਦੀ ਚੈਨ ਲਾਹ ਕੇ ਲੈ ਗਏ।
ਤੁਹਾਡੇ ਮਿਸਿਸ ਦਾ ਨਾਂ ਕੀ ਹੈ ਜੀ?
ਸੁਨੀਤਾ ਸਿਆਲ।
ਤੇ ਸਰ, ਇਹ ਕਿੰਨੇ ਕੁ ਵਜੇ ਹੋਇਆ ਹਾਦਸਾ?
ਇੱਕ ਵ- ਇਹ ਬਾਰਾਂ ਵੱਜ ਕੇ ਪੰਜਾਹ ਕੁ ਮਿੰਟ ਤੋਂ।
ਅਤੇ ਸਰ, ਚੈਨ ਕਿੰਨੇ ਕੁ ਤੋਲੇ ਦੀ ਸੀ?
ਡੇਢ ਤੋਂ ਦੋ ਤੋਲੇ ਦੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਐਸ ਦਰਖਾਸਤ ਦੇ ਕੇ ਆਏ ਆ, ਐਸ ਐਚ ਓ ਸਾਹਿਬ ਕਹਿੰਦੇ ਪੈਰਵਾਈ ਕਰਦੇ ਆ।
ਅਤੇ ਕੋਈ ਕੈਮਰੇ ਕੂਮਰਿਆਂ 'ਚ ਭਾਲ ਕੀਤੀ ਕੋਈ ਸੀ ਸੀ ਟੀ ਕੈਮਰੇ 'ਚ?
ਨਹੀਂ, ਹਾਲੇ ਨਹੀਂ ਕਹਿੰਦੇ। ਡਿਊਟੀ ਅਫਸਰ ਨੂੰ ਮਿਲਿਆ ਮੈਂ, ਡਿਊਟੀ ਅਫਸਰ ਕਹਿੰਦਾ ਕੈਮਰੇ ਜਾ ਕੇ ਦੇਖਦੇ ਆ।
ਹਾਂਜੀ। ਜਿੱਦਾਂ ਸਰ ਸ਼ਹਿਰ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ, ਅਤੇ ਇਹਦੇ ਬਾਰੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੰਗ ਕੀ ਹੈ ਜੀ, ਬੁਰਾ ਹਾਲ ਆ, ਜੰਗਲ ਰਾਜ ਆ, ਕੋਈ ਜਾਣਦਾ ਨਹੀਂ ਕੁਛ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਕੋਈ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ।